ਲੋ ਜੀ, ਤੁਹਾਨੂੰ ਅਜ ਅਸੀਂ ਹੈ ਨਾ, اک ਪਿੰਡ ਦੇ ਵਿੱਚ ਬੇਸ਼ਰਮ ਬੰਦਾ ਰਹਿੰਦਾ ਸੀ। ਉਹ ਇੰਨਾ ਕੁ ਬੇਸ਼ਰਮ ਸੀਗਾ ਨਾ, ਤੇ ਉਹਨੂੰ ਜੋ ਮਰਜ਼ੀ ਕਹਿ ਦੇਵੋ, ਉਹਦੇ ਕੋਈ ਅਸਰ ਨਹੀਂ ਸੀ ਹੁੰਦਾ। ਜਿੰਨੀ ਮਰਜ਼ੀ ਉਹਦੀ ਬੇਇੱਜ਼ਤੀ ਕਰ ਦਿਓ, ਜਿੰਨਾ ਮਰਜ਼ੀ ਉਹਨੂੰ ਕਹਿ ਦਿਓ, ਉਹਦੇ ਕੰਨ ਦੇ ਉੱਤੇ ਜੂੰ ਤੱਕ ਨਹੀਂ ਸੀ ਸਰਕਦੀ। ਐਦਾਂ ਦਾ ਹਾਲ ਸੀਗਾ ਉਸ ਬੰਦੇ ਦਾ। ਇੱਕ ਦਿਨ ਕੀ ਹੋਇਆ ਤੇ ਉਸ ਬੰਦੇ ਨੇ ਕਿਸੇ ਦੇ ਘਰ ਦੇ ਵਿੱਚ ਨਾ ਚੋਰੀ ਕਰ ਲਈ। ਜਦੋਂ ਉਹਨੇ ਚੋਰੀ ਕਰ ਲਈ ਤੇ ਉਹ ਜਿਹੜੇ ਘਰ ਵਾਲੇ ਸੀਗੇ, ਉਹਨਾਂ ਨੇ ਰਲ ਕੇ ਉਹਨੂੰ ਫੜ ਲਿਆ। ਸਾਰਾ ਪਿੰਡ ਇਕੱਠਾ ਹੋ ਗਿਆ, ਹੋਰ ਲੋਕੀ ਕਿੰਨੇ ਆਲੇ ਦੁਆਲੇ ਵੀ ਇਕੱਠੇ ਹੋ ਗਏ ਤੇ ਉਹਨੂੰ ਫੜਿਆ ਹੈਗਾ। ਤੇ ਉਹ ਬੰਦੇ ਦੇ ਚਿਹਰੇ ਦੇ ਉੱਤੇ ਭੋਰਾ, ਯਾਨੀ ਕਿ ਮਤਲਬ ਬੇਇੱਜ਼ਤੀ ਵਾਲਾ ਕੋਈ ਨਿਸ਼ਾਨ ਨਹੀਂ ਦਿਸਣ ਡਿਆ ਸੀਗਾ। ਸਾਰੇ ਉਹਨੂੰ ਕਹਿਣ ਵੀ ਇਹਨੂੰ ਕੋਈ ਕੁਛ ਕਵੇ ਵੀ ਇਹਨੂੰ ਨਾ ਰੱਸੇ ਨਾਲ ਬੰਨ੍ਹ ਕੇ, ਇਹਨੂੰ ਦਰੱਖਤ ਨਾਲ ਬੰਨ੍ਹ ਕੇ ਉਲਟਾ ਲਟਕਾ ਦਿਓ। ਕੋਈ ਕਹਿਣ ਇਹਨੂੰ ਇਹਦੇ ਛਿੱਤਰ ਮਾਰੋ, ਕੋਈ ਕਹਿੰਦੇ ਸਾਰੇ ਪਿੰਡ ਦੇ ਇੱਕ ਇੱਕ ਬੰਦਾ ਇੱਕ ਇੱਕ ਥੱਪੜ ਮਾਰੋ, ਕੋਈ ਉਹਨੂੰ ਕੁਛ ਕਹਿਣ, ਕੋਈ ਕੁਛ ਕਹਿਣ। ਉਹ ਪਹਿਲਾਂ ਤਾਂ ਅੱਗੇ ਉਹ ਕਹਿੰਦਾ, ਉਹ ਯਾਰ, ਜੋ ਤੁਸੀਂ ਕਰਨਾ ਹੈਗਾ ਜਲਦੀ ਕਰੋ, ਉਹ ਤੁਸੀਂ ਮੈਨੂੰ ਛੱਡੋ, ਮੈਂ ਹੋਰ ਵੀ ਕਈ ਕੰਮ ਕਰਨੇ ਹੈਗੇ ਆ, ਤੁਸੀਂ ਤਾਂ ਮੈਨੂੰ ਫੜ ਕੇ ਨਾ ਕਹਾਣੀਆਂ ਜਿਹੀਆਂ ਪਾਉਣ ਲੱਗ ਪਏ ਹੈਗੇ ਆ। ਉਹ ਵਿੱਚੋਂ ਤਾਂ ਕਈਆਂ ਨੂੰ ਹਾਸਾ ਜਿਹਾ ਆਵੇ ਤੇ ਵਿੱਚੋਂ ਕਹਿੰਦੇ, ਦੇਖ ਯਾਰ, ਇੰਨਾ ਬੇਸ਼ਰਮ ਬੰਦਾ ਹੈਗਾ, ਹੈਂ। ਤੇ ਉਹ ਇੱਕ ਕੋਈ ਸਿਆਣਾ ਬੰਦਾ ਸੀਗਾ, ਉਹ ਕਹਿੰਦਾ, ਯਾਰ, ਤੁਸੀਂ ਆਪਣੇ ਹੱਥ ਨਾਲ ਨਾ ਹੀ ਮਾਰੋ ਤਾਂ ਠੀਕ ਆ, ਇਹਨੂੰ ਨਾ ਪੁਲਿਸ ਕੋਲ ਫੜਾ ਦਿਓ। ਤੇ ਕਰਦਿਆਂ ਕਰਾਉਂਦਿਆਂ ਭਰਾਵਾ ਉਹਨੂੰ ਨਾ, ਉਹ ਕਹਿੰਦਾ ਯਾਰ, ਜਿਹੜਾ ਬੰਦਾ ਸੀਗਾ ਨਾ ਜਿਹਨੂੰ ਫੜਿਆ, ਉਹ ਇੰਨਾ ਬੇਸ਼ਰਮ ਸੀ। ਉਹ ਕਹਿੰਦਾ, ਜੇ ਨਹੀਂ ਤੁਹਾਡੇ ਕੋਲ ਕੁਛ ਹੁੰਦਾ ਯਾਰ, ਫੜਾ ਦਿਓ ਫਿਰ ਪੁਲਿਸ ਦੇ ਕੋਲ ਮੈਨੂੰ, ਹੈਂ। ਉਹ ਸਾਰੇ ਕਹਿੰਦੇ, ਯਾਰ, ਇੰਨਾ ਬੇਸ਼ਰਮ ਬੰਦਾ, ਹੈਂ। ਇੱਕ ਨੇ ਤਾਂ ਫਿਰ ਉਹਦੇ ਕੰਨ 'ਤੇ ਰੱਖੀ ਹੈਗੀ ਆ। ਉਹ ਕਹਿੰਦਾ, ਜਿਹੜੀਆਂ ਦੋ ਚਾਰ ਮਾਰਨੀਆਂ ਹੋਰ ਮਾਰ ਲਾ, ਹੈ ਨਾ, ਇੱਕ ਦਾ ਹੀ ਕੀ ਮਾਰਨਾ, ਪਰ ਮੈਨੂੰ ਛੱਡ ਤਾਂ ਦਿਓ, ਮੇਰਾ ਟਾਈਮ ਤਾਂ ਨਾ ਬਰਬਾਦ ਕਰੋ ਯਾਰ। ਲੋਕੀ ਕਹਿੰਦੇ, ਇੰਨਾ ਬੇਸ਼ਰਮ ਬੰਦਾ ਯਾਰ, ਇਹਨੂੰ ਪੁਲਿਸ ਕੋਲ ਫੜਾ ਦਿਓ, ਆ ਉਹੀ ਸਾਂਭੂਗੀ ਇਹਨੂੰ। ਉਹ ਫਿਰ ਕੀ ਕਰਦਿਆਂ ਕਰਾਉਂਦਿਆਂ ਜੀ ਪੁਲਿਸ ਕੋਲ ਫੜਾ ਤੀ। ਤੇ ਥਾਣੇਦਾਰ ਨੇ ਕਿਹਾ ਉਹਨੂੰ, ਹੌਲਦਾਰ ਨੂੰ, ਥਾਣੇਦਾਰ ਨੇ ਨਾ ਹੌਲਦਾਰ ਨੂੰ ਕਿਹਾ, ਉਹ ਇੱਦਾਂ ਕਰ, ਇਹਦਾ ਨਾ ਥੋੜ੍ਹਾ ਮੇਕਅਪ ਕਰ, ਇਹਦਾ ਮੂੰਹ ਮਾਂਹ ਕਾਲਾ ਕਰ, ਮੂੰਹ ਕਾਲਾ ਕਰਕੇ ਨਾ ਉੱਥੋਂ ਖੋਤਾ ਲਿਆ ਇੱਕ, ਇਹਨੂੰ ਖੋਤੇ 'ਤੇ ਬਿਠਾ, ਤੇ ਖੋਤੇ 'ਤੇ ਬਿਠਾ ਕੇ ਸਾਰੇ ਪਿੰਡ ਦੇ ਚੱਕਰ ਲਵਾ। ਤੇ ਉਹਨਾਂ ਨੇ ਇੱਦਾਂ ਹੀ ਕੀਤੀ। ਤੇ ਉਹ ਪਿੰਡ ਵਾਲੇ ਵੀ ਮਗਰ ਸਾਰੇ ਤੁਰ ਪਏ ਤੇ ਉਹਨੂੰ ਖੋਤੇ 'ਤੇ ਬਿਠਾ ਲਿਆ, ਮੂੰਹ ਕਾਲਾ ਕੀਤਾ। ਉਹ ਤਾਂ ਹੱਥ ਇੱਦਾਂ ਲੋਕਾਂ ਨੂੰ ਕਰਦਾ, ਉੱਚਾ ਚੱਕ ਕੇ ਕਰੀ ਜਾਵੇ, ਬਾਏ ਬਾਏ ਕਰੇ ਵੀ ਜਿੱਦਾਂ ਕਿਤੇ ਹੈ ਨਾ ਇੱਕ ਮੰਤਰੀ ਲੰਘਦਾ ਹੁੰਦਾ।
ਪਤਾ ਈ ਆ ਤੇ ਫਰਕ ਕੀ ਇਹਦਾ ਉੱਦਾਂ ਇਹਨਾਂ ਦੋਨਾਂ ਚੀਜ਼ਾਂ 'ਚ, ਇਹ ਤੁਸੀਂ ਵੀ ਜਾਣਦੇ ਈ ਆ। ਤੇ ਉਹ ਕਰਦਿਆਂ ਕਰਾਉਂਦਿਆਂ ਕੀ ਹੋਇਆ ਕਿ ਉਹ ਬੰਦਾ ਜਲਦੀ ਹੀ ਵਾਪਸ ਆ ਗਿਆ, ਪਿੰਡ ਦਾ ਚੱਕਰ ਕੱਢ ਕੇ ਵਾਪਸ ਆ ਗਿਆ। ਤੇ ਉਹ ਤੋਂ ਬਾਅਦ ਉਹਨਾਂ ਥਾਣੇਦਾਰ ਨੇ ਕਿਹਾ ਵੀ ਚੱਲ ਹੁਣ ਇਹਨਾਂ ਬਹੁਤ ਕੁੱਤੇ ਖਾਣੀ ਹੋ ਗਈ ਆ, ਵੀ ਚਲੋ ਇਹਨੂੰ ਹੁਣ ਇਹ ਛੱਡ ਦਿੰਦੇ ਆਂ। ਉਹ ਅੱਗੇ ਉਹ ਕਹਿਣ ਲੱਗਾ, ਉਹ ਥਾਣੇਦਾਰ ਸਾਹਿਬ।